ਇਸ ਗੱਲ ਨੂੰ ਜੋ ਪ੍ਰਾਣੀ ਸਮਝ ਲੈਂਦੇ ਨੇ ਨਾ, ਨਾਨਕ ਸੋ ਸੂਖਮ ਸੋਈ ਸਥੂਲ, ਉਹਨਾਂ ਨੂੰ ਇਹ ਵੀ ਪਤਾ ਚੱਲ ਜਾਂਦਾ ਹੈ, ਇਹ ਗਿਆਨ ਹੋ ਜਾਂਦਾ ਹੈ, ਕੁਝ ਨਹੀਂ ਜੰਮਦਾ, ਕੁਝ ਨਹੀਂ ਮਰਦਾ। ਅਸੀਂ ਸੰਸਾਰ ਵਿੱਚ ਰਹਿੰਦੇ ਹਾਂ, ਕੋਈ ਚੜ੍ਹਾਈ ਕਰਦਾ, ਕਿਸੇ ਦੇ ਘਰ ਬੱਚਾ ਪੈਦਾ ਹੁੰਦਾ, ਆਪਾਂ ਕਹਿੰਦੇ ਹਾਂ ਵੀ ਜਨਮ ਹੋ ਗਿਆ ਜਾਂ ਫਿਰ ਕੋਈ ਮਰ ਗਿਆ। ਅਸੀਂ ਇੱਦਾਂ ਦੇ ਸ਼ਬਦ ਵਰਤਦੇ ਹਾਂ, ਪਰ ਪਾਤਸ਼ਾਹ ਕਹਿੰਦੇ ਨਾ ਕਛ ਜਨਮੈ ਨਾ ਕਛ ਮਰੈ। ਬਦਲਾਅ ਵੀ ਹੋ ਰਿਹਾ ਜੀ। ਬੱਦਲ ਹੈ, ਬੱਦਲ ਫਟਿਆ, ਵਰਖਾ ਹੋਈ, ਬੂੰਦਾਂ ਨਾ ਪੈ ਗਿਆ, ਮੀਂਹ ਨਾ ਪੈ ਗਿਆ, ਹੈ ਨਾ, ਝੜਨਾ ਨਾ ਪੈ ਗਿਆ, ਉਹ ਨਾਂ ਬਦਲਦੇ ਗਏ। ਦੇਖੋ, ਸ਼ੇਪ ਬਦਲਦੀ ਗਈ। ਨਦੀ ਦਰਿਆ ਨਾ ਪੈ ਗਿਆ, ਸਮੁੰਦਰ ਨਾ ਪੈ ਗਿਆ, ਫੇਰ ਉੱਡਿਆ, ਫੇਰ ਬੱਦਲ 'ਚ ਚੱਲ ਗਿਆ। ਨਾ ਕਛ ਜਨਮੈ ਨਾ ਕਛ ਮਰੈ। ਹੁਣ ਅਸੀਂ ਦਿਸ ਰਹੇ ਹਾਂ, ਸਾਰੇ ਭੈਣ ਭਰਾ ਬੈਠੇ ਹਾਂ, ਆਪਾਂ ਇੱਕ ਦੂਜੇ ਨੂੰ ਵੇਖ ਰਹੇ ਹਾਂ, ਬਾਹਰ ਸੰਸਾਰ ਵਿੱਚ ਕਿੰਨਾ ਕੁਝ ਵੇਖਦੇ ਹਾਂ, ਪਰ ਥੋੜ੍ਹੇ ਸਮੇਂ ਬਾਅਦ ਆਪਾਂ ਦਿਖਾਂਗੇ ਵੀ ਨਹੀਂ ਇੱਕ ਦੂਜੇ ਨੂੰ, ਨਹੀਂ ਦਿਸਾਂਗੇ। ਭਾਵ ਸਭ ਕੁਝ ਬਦਲਦਾ ਹੈ, ਖਤਮ ਕੁਝ ਨਹੀਂ ਹੁੰਦਾ ਜੀ, ਇਹ ਸੱਚ ਜਾਣਿਓ। ਗੁਰਬਾਣੀ 'ਚ ਬੜੀ ਪਿਆਰੀਆਂ ਪੰਕਤੀਆਂ ਨੇ, ਮਾਟੀ ਮਾਟੀ ਹੋਈ ਏਕ। ਆ ਜਿਹੜਾ ਸਰੀਰ ਹੈ, ਇਹ ਮਿੱਟੀ ਹੈ, ਇਹ ਮਿੱਟੀ ਮਿੱਟੀ ਵਿੱਚ ਮਿਲ ਜਾਂਦੀ ਹੈ। ਰੋਵਨਹਾਰੇ ਕੀ ਕਵਨ ਟੇਕ, ਕੌਣ ਮੁਆ ਰੇ ਕੌਣ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋ ਚਲਤ ਭਇਆ। ਇੱਦਾਂ ਵੀ ਲਿਖਿਆ ਹੋਇਆ, ਪਵਨ ਮੈਂ ਪਵਨ ਸਮਾਇਆ, ਜੋਤੀ ਮਹਿ ਜੋਤ ਰਲ ਜਾਇਆ। ਪੰਜ ਤੱਤ ਉਹ ਜੋਤ ਵਿੱਚ, ਹਵਾ ਵਿੱਚ ਮਿਲ ਜਾਂਦੇ ਨੇ ਤੇ ਮਿੱਟੀ ਮਿੱਟੀ ਹੋ ਜਾਂਦੀ ਹੈ ਜੀ। ਭਾਵ ਬਦਲਾਵ ਹੋ ਰਿਹਾ, ਨਾ ਕਛ ਜਨਮੈ ਨਾ ਕਛ ਮਰੈ। ਆਪਨ ਚਲਤ ਆਪ ਹੀ ਕਰੈ। ਇਹ ਜਿਹੜੀ ਜਨਮ ਮਰਨ ਦੀ ਤਾਂ ਇੱਕ ਖੇਡ ਹੈ ਭਾਈ, ਇਹ ਪ੍ਰਭੂ ਇੱਕ ਆਪਣਾ ਖੇਲ ਹੀ ਕਰ ਰਿਹਾ ਹੈ। ਜੰਮਦਾ ਮਰਦਾ ਕੁਛ ਨਹੀਂ, ਇਹ ਤੇ ਇਦਾਂ ਹੈ ਜਿਵੇਂ ਜੈਸੇ ਜਲ ਤੇ ਬੁਦ ਬੁਦਾ, ਜੈਸੇ ਜਲ ਤੇ ਬੁਦ ਬੁਦਾ। ਉਪਜੈ ਬਿਨਸੈ ਨੀਤ, ਉਪਜੈ ਬਿਨਸੈ ਨੀਤ। ਜਗ ਰਚਨਾ ਤੈਸੇ ਰਚੀ, ਜਗ ਰਚਨਾ ਤੈਸੇ ਰਚੀ। ਕਹੋ ਨਾਨਕ ਸੁਨ ਮੀਤ, ਕਹੋ ਨਾਨਕ ਸੁਨ ਮੀਤ।
ਇਹ ਤੇ ਇੱਕ ਖੇਲ ਚੱਲਦਾ ਪਿਆ ਹੈ ਜੀ। ਨਾ ਕਛ ਜਨਮੈ ਨਾ ਕਛ ਮਰੈ, ਆਪਨ ਚਲਤ ਆਪ ਹੀ ਕਰੈ। ਸਿਹਾਰੀ ਅਰਥਾਂ ਵਾਸਤੇ ਹੁੰਦੀ ਹੈ ਜੀ। ਕਈ ਥਾਵਾਂ ਤੇ ਸਿਹਾਰੀਆਂ ਲਗਾਂ ਮਾਤਰਾ ਬੋਲਣੀਆਂ ਵੀ ਪੈਂਦੀਆਂ ਨੇ, ਕਈ ਜਾਂ ਇੱਥੇ ਚਲਤੀ ਚਲਿਤ ਨਹੀਂ ਪੜ੍ਹਾਂਗੇ, ਕਈ ਚਲਿਤ ਵੀ ਪੜ੍ਹਦੇ ਨੇ ਇਹਨੂੰ। ਆਪਨ ਚਲਤ ਆਪ ਹੀ ਕਰੈ। ਅੱਗੇ ਹਜ਼ੂਰ ਫਰਮਾਉਂਦੇ ਨੇ, ਆਵਨ ਜਾਵਨ ਦ੍ਰਿਸ਼ਟ ਅਨਦ੍ਰਿਸ਼ਟ। ਦ੍ਰਿਸ਼ਟ ਅਨਦ੍ਰਿਸ਼ਟ, ਭਾਵੇਂ ਸਾਨੂੰ ਨਜ਼ਰ ਆਉਂਦਾ ਚਾਹੇ ਅਨਦ੍ਰਿਸ਼ਟ ਹੈ, ਜੋ ਨਜ਼ਰ ਨਹੀਂ ਆਉਂਦਾ ਸਾਨੂੰ ਸਾਰੀ ਸ੍ਰਿਸ਼ਟੀ ਵਿੱਚ। ਆਗਿਆਕਾਰੀ ਧਾਰੀ ਸਭ ਸ੍ਰਿਸ਼ਟ। ਆਗਿਆਕਾਰੀ ਤੇ ਇਦਾਂ ਹੀ ਵਿਸ਼ਰਾਮ ਲਾਣਾ ਹੈ ਜੀ ਥੋੜਾ। ਆਗਿਆਕਾਰੀ ਧਾਰੀ ਸਭ ਸ੍ਰਿਸ਼ਟ, ਇਹ ਸਾਰੀ ਸ੍ਰਿਸ਼ਟੀ ਜੀ ਉਹਦੀ ਆਗਿਆ ਵਿੱਚ ਚੱਲ ਰਹੀ ਹੈ। ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਨੀ, ਨਾਨਕ ਦਾਸ ਸਦਾ ਕੁਰਬਾਨੀ। ਆਪੇ ਆਪ ਸਗਲ ਮੈਂ ਆਪ। ਸਾਰੀ ਖੇਡ 'ਚ ਵੀ ਆਪ ਸ਼ਾਮਲ ਹੈ, ਆਪ ਕਰਦਾ ਪਿਆ। ਤੇ ਸੱਚ ਜਾਣਿਓ, ਸਭ ਕੁਝ ਆਪ ਹੀ ਬਣਿਆ ਹੋਇਆ ਹੈ ਜੀ। ਏਕੋ ਰੂਪ ਸਗਲੋ ਪਾਸਾਰਾ, ਆਪੇ ਬਨਜ ਆਪ ਬਿਵਹਾਰਾ। ਐਸੋ ਗਿਆਨ ਬਿਰਲੋਈ ਪਾਏ, ਜਤ ਜਤ ਜਾਈਐ ਤਤ ਦ੍ਰਿਸ਼ਟ ਆਏ। ਅਨਕ ਰੰਗ ਨਿਰਗੁਣ ਇਕ ਰੰਗਾ, ਆਪੇ ਜਲ ਆਪ ਹੀ ਤਰੰਗਾ। ਆਪੇ ਹੀ ਮੰਦਰ ਆਪੇ ਸੇਵਾ, ਆਪ ਹੀ ਪੁਜਾਰੀ ਆਪ ਹੀ ਦੇਵਾ। ਆਪਹਿ ਜੋਗ ਆਪ ਹੀ ਜੁਗਤਾ, ਨਾਨਕ ਕੇ ਪ੍ਰਭ ਸਦ ਹੀ ਮੁਕਤਾ। ਆਪੇ ਰਸੀਆ ਆਪ ਰਸ, ਆਪੇ ਰਾਵਣਹਾਰ। ਆਪੇ ਹੋਵੈ ਚੋਲੜਾ, ਆਪੇ ਸੇਜ ਪਤਾਰ। ਆਪੇ ਆਪ ਸਗਲ ਮੈਂ ਆਪ। ਹਰ ਇੱਕ ਘਟ ਵਿੱਚ, ਭਾਵ ਹਰ ਇੱਕ ਸਰੀਰ ਵਿੱਚ ਵਿਆਪਕ ਹੈ, ਕੁੱਲ ਕਾਇਨਾਤ ਵਿੱਚ ਵਿਰਾਜਮਾਨ ਹੈ। ਤੇ ਇਸ ਬੋਡੀ ਅੰਦਰ, ਇਸ ਘਰ ਅੰਦਰ ਚੰਗੇ ਗੁਣਾਂ ਕਰਕੇ ਬਿਰਾਜਮਾਨ ਹੈ, ਗਿਆਨ ਕਰਕੇ ਬਿਰਾਜਮਾਨ ਹੈ। ਕੁਝ ਕੁ ਅਕਾਲ ਪੁਰਖ ਵਾਹਿਗੁਰੂ ਜੀ ਨੇ ਨਿਯਮ ਵੀ ਥਾਪੇ ਹੋਏ ਨੇ, ਉਹਨਾਂ ਨਿਯਮਾਂ ਵਿੱਚ ਵੀ ਆਪ ਵਰਤਦਾ ਪਿਆ ਹੈ। ਆਪੇ ਆਪ ਸਗਲ ਮੈਂ ਆਪ, ਅਨਕ ਜੁਗਤ ਰਚ ਥਾਪ ਉਥਾਪ। ਅਨਕ ਜੁਗਤ, ਅਨੇਕਾਂ ਤਰੀਕਿਆਂ ਨਾਲ ਰਚਨਾ ਨੂੰ, ਰਚੇ ਹੋਏ ਨੂੰ ਥਾਪ ਕੇ ਫਿਰ ਉਥਾਪਦਾ ਵੀ ਹੈ।
ਇਹ ਸ੍ਰਿਸ਼ਟੀ ਨੂੰ ਪੈਦਾ ਕਰਕੇ ਆਪੇ ਹੀ ਖਤਮ ਕਰ ਦਿੰਦਾ ਹੈ, ਇਸ ਸ੍ਰਿਸ਼ਟੀ ਨੂੰ ਆਪਣੇ ਵਿੱਚ ਸਮੇਟ ਲੈਂਦਾ ਹੈ। ਜਿਵੇਂ ਉਹ ਬੱਚੇ ਜਾਂਦੇ ਆ ਨਾ, ਬੱਚਿਆਂ ਨੂੰ ਬੜਾ ਪਿਆਰ ਹੁੰਦਾ ਹੈ ਆਪਣੇ ਘਰ ਨਾਲ। ਜਦੋਂ ਇੱਦਾਂ ਰੇਤੇ ਵਿੱਚ ਪੈਰ ਪਾ ਕੇ ਨਾ ਬੱਚੇ ਇੱਦਾਂ ਥਾਪੜਦੇ ਨੇ, ਉਹ ਇੱਕ ਘਰ ਬਣਾਉਂਦੇ ਨੇ ਬੱਚੇ। ਉਹਨਾਂ ਨੂੰ ਪਤਾ ਹੁਣ ਸ਼ਾਮਾਂ ਪੈ ਗਈਆਂ, ਹੁਣ ਹਨੇਰਾ ਹੋਣਾ। ਬੱਚਿਆਂ ਦਾ ਮਨ ਨਹੀਂ ਮੰਨਦਾ। ਉਹ ਜਦੋਂ ਹਨੇਰਾ ਹੋਣਾ ਸ਼ੁਰੂ ਹੋ ਜਾਂਦਾ, ਹਨੇਰਾ ਵੀ ਹੋ ਜਾਂਦਾ। ਕਈਆਂ ਦੀਆਂ ਮਾਵਾਂ ਜਾਂਦੀਆਂ ਨੇ, ਚੱਲ ਆ ਹੁਣ ਘਰ ਨੂੰ ਚੱਲ, ਉਹ ਫੇਰ ਨਹੀਂ ਹਟਦਾ। ਫੇਰ ਜਦੋਂ ਜਾਂਦਾ ਨਾ, ਉਹਨੂੰ ਇੱਦਾਂ ਲੱਤ ਮਾਰ ਕੇ ਢਾਹ ਦਿੰਦਾ, ਪੈਰ ਮਾਰ ਕੇ। ਕਿੰਨੇ ਪਿਆਰ ਨਾਲ ਬਣਾਇਆ ਸੀ। ਐਸੇ ਤਰ੍ਹਾਂ ਜੀ ਇਹ ਸਾਚੈ ਅਨਿਕ ਜੁਗਤ ਰਚ ਥਾਪੂ ਥਾਪ। ਰਚਨਾ ਰਚੇ ਹੋਏ ਨੂੰ ਥਾਪ ਕੇ ਉਹ ਥਾਪਦਾ ਵੀ ਹੈ ਤੇ ਖਤਮ ਵੀ ਕਰ ਦਿੰਦਾ ਹੈ ਜੀ, ਉਹਦੀ ਖੇਡ ਹੈ। ਅਵਿਨਾਸ਼ੀ ਨਾਹੀ ਕਿਛ ਖੰਡ। ਸਭ ਤੋਂ ਪਹਿਲਾਂ ਅਵਿਨਾਸ਼ੀ ਲਿਖਿਆ ਜੀ। ਇੱਕ ਰਸ ਹੈ, ਕਦੇ ਵੀ ਨਾਸ਼ ਨਹੀਂ ਹੁੰਦਾ। ਜਿੱਦਾਂ ਅਸੀਂ ਹੈ ਨਾ, ਜਾਂ ਫਿਰ ਜਿੰਨੇ ਵੀ ਪੀਰ ਪੈਗੰਬਰ ਹੋਏ ਨੇ, ਕਾਲ ਪਾਏ ਬ੍ਰਹਮਾ ਅਬੋਤਰਾ, ਕਾਲ ਪਾਏ ਸ਼ਿਵ ਜੂ ਅਵਤਰਾ, ਇਹ ਸਾਰੇ ਕਾਲ ਦੇ ਅਧੀਨ ਹੈ, ਭਾਵ ਇਹ ਆਉਣ ਜਾਣ ਵਾਲੇ ਨੇ। ਪਰ ਜੋ ਪਰਮਾਤਮਾ ਹੈ ਜੀ, ਜੋ ਇੱਕ ਹੈ, ਉਹ ਨਾਸ਼ ਰਹਿਤ ਹੈ, ਜੋ ਸਤਿਗੁਰੂ ਹੈ। ਸਤਿਗੁਰੂ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ, ਉਹ ਅਵਿਨਾਸ਼ੀ ਪੁਰਖ ਹੈ, ਸਭ ਮਹਿ ਰਹਿਆ ਸਮਾਏ। ਫੇਰ ਵੀ ਨਿਰਲੇਪ ਹੈ, ਅਵਿਨਾਸ਼ੀ। ਨਾਹੀ ਕਿਛ ਖੰਡ। ਹੁਣ ਖੰਡ ਆਪਾਂ ਜਿਹੜੀ ਚਾਹ ਵਿੱਚ ਪਾਉਂਦੇ ਹਾਂ, ਆਪਾਂ ਉਦਾਹਰਣ ਹੀ ਲੈ ਲੈਂਦੇ ਹਾਂ। ਨਾਹੀ ਕਛ ਖੰਡ ਸਮਝਣ ਵਾਸਤੇ ਆ, ਜਿਵੇਂ ਖੰਡ ਦੇ ਤੁਸੀਂ ਦੇਖੇ ਕਿੰਨੇ ਛੋਟੇ ਛੋਟੇ ਪੀਸ ਹੁੰਦੇ ਨੇ, ਟੋਟੇ ਟੋਟੇ ਹੁੰਦੇ ਨੇ ਜੀ ਉਹਦੇ ਖੰਡ। ਇਸੇ ਤਰ੍ਹਾਂ ਉਸ ਮਾਲਕ ਦੇ ਟੋਟੇ ਟੋਟੇ ਨਹੀਂ ਕੀਤੇ ਜਾ ਸਕਦੇ ਸੀ। ਉਹ ਤੇ ਜੇ ਅਵਿਨਾਸ਼ੀ ਹੈ, ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ। ਇਹੀ ਹੈ ਜੋ ਅਕਾਲ ਹੈ, ਅਕਾਲ ਮੂਰਤ ਹੈ। ਹੋਰਾਂ ਦੀ ਤਾਂ ਆਪਾਂ ਮੂਰਤੀਆਂ ਬਣਾ ਦਿੰਦੇ ਨੇ, ਕਈਆਂ ਨੇ ਰੱਬ ਦੀਆਂ ਵੀ ਮੂਰਤੀਆਂ ਬਣਾਈਆਂ, ਮਤਲਬ ਜਿੱਦਾਂ ਦਾ ਮਨ ਵਿੱਚ ਸੋਚਿਆ ਰੱਬ ਸਮਝ ਕੇ। ਪਰ ਹੈ ਤੇ ਕੋਈ ਨਾ ਕੋਈ ਇਸ ਦੁਨੀਆ ਵਿੱਚ ਪੀਰ ਪੈਗੰਬਰ ਆਇਆ ਹੀ ਹੈ ਤਾਂ ਬਣਾਈ ਹੈ ਨਾ। ਪਰ ਨਹੀਂ ਭਾਈ, ਉਹ ਤੇ ਅਕਾਲ ਹੈ, ਉਹ ਕਾਲ ਦੇ ਅਧੀਨ ਨਹੀਂ, ਅਕਾਲ ਮੂਰਤ ਅਜੂਨੀ ਵੀ ਹੈ, ਸੈਭੰ ਸੁਤੇ ਪ੍ਰਕਾਸ਼ ਹੈ। ਅਵਿਨਾਸੀ ਨਾਹੀ ਕਿਛ ਖੰਡ, ਧਾਰਨ ਧਾਰ ਰਹਿਓ ਬ੍ਰਹਮੰਡ। ਸਾਰੇ ਬ੍ਰਹਮੰਡ ਨੂੰ ਧਾਰ ਕੇ ਉਹਨੇ ਟਿਕਾਇਆ ਹੋਇਆ ਹੈ ਜੀ। ਅਲਖ ਅਭੇਵ ਪੁਰਖ ਪ੍ਰਤਾਪ, ਅਲੱਗ-ਅਲੱਗ ਨਾਮ ਨੇ। ਜੋ ਪ੍ਰਭੂ ਦਾ ਪ੍ਰਤਾਪ ਹੈ, ਉਹ ਲਖਿਆ ਨਹੀਂ ਜਾ ਸਕਦਾ। ਉਹ ਪੂਰੇ ਪ੍ਰਤਾਪ ਵਾਲਾ ਹੈ, ਅਲੱਖ ਹੈ, ਜਿਸ ਬਾਰੇ ਪੂਰੀ ਇਨਫੋਰਮੇਸ਼ਨ ਨਹੀਂ ਰੱਖੀ ਜਾ ਸਕਦੀ ਜੀ, ਜਾਣਕਾਰੀ ਨਹੀਂ ਰੱਖੀ ਜਾ ਸਕਦੀ। ਪੂਰੇ ਪ੍ਰਤਾਪ ਵਾਲਾ ਹੈ, ਅਲੱਖ ਹੈ। ਅਲੱਖ ਭਾਵ ਜਿਹਦਾ ਭੇਦ ਨਹੀਂ ਪਾਇਆ ਜਾਂਦਾ, ਉਹਦਾ ਭੇਦ ਨਹੀਂ ਕੋਈ ਪਾ ਸਕਦਾ, ਕੋਈ ਨਹੀਂ ਪਾ ਸਕਦਾ। ਅਲੱਖ ਅਭੇਵ ਪੁਰਖ ਪ੍ਰਤਾਪ, ਆਪ ਜਪਾਏ ਤਾਂ ਨਾਨਕ ਜਾਪ।
ਮਹਿਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ, ਜਿਸ ਤੇ ਕਿਰਪਾ ਕਰ ਦਿੰਦਾ ਹੈ ਨਾ ਵਾਹਿਗੁਰੂ ਜੀ ਭਾਈ, ਤਾਂ ਹੀ ਕੋਈ ਉਸ ਨੂੰ ਜਪ ਸਕਦਾ ਹੈ। ਕਿਰਪਾ ਕਰੇ, ਉਹਦਾ ਜਾਪ ਤਾਂ ਹੀ ਕੀਤਾ ਜਾ ਸਕਦਾ ਹੈ। ਪਰ ਵੇਖੋ, ਮਹਿਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਜੀ ਸਭ ਤੇ ਕਿਰਪਾ ਕਰਦੇ ਨੇ। ਪਹਿਲਾਂ ਉਹਨਾਂ ਨੇ ਇਹ ਰੰਗ ਆਪ ਮਾਣਿਆ, ਰੰਗ ਮਾਣਿਆ ਪਰਿਵਾਰਾਂ ਵਿੱਚ ਰਹਿੰਦੇ ਹੋਏ। ਇਤਿਹਾਸ ਤੋਂ ਤੁਸੀਂ ਜਾਣੂ ਹੋ, ਘਰ ਵਿੱਚ ਹੋਰ ਜਿਹੜੇ ਰਿਸ਼ਤੇ ਨੇ, ਕੀ ਕੀ ਹੁੰਦਾ ਹੈ, ਭਰਾ ਭਰਾ ਕੀ ਕਰਦੇ ਨੇ ਨਾਲ, ਹਨਾ, ਸਾਰਾ ਕੁਝ ਸੁਣਿਆ ਹੋਇਆ। ਫੇਰ ਵੀ ਵੇਖੋ, ਉਹਨਾਂ ਨੇ ਆਪ ਇਹ ਰੰਗ ਮਾਣਿਆ, ਵੇਖਿਆ ਇਹ ਰੰਗ, ਤੇ ਫਿਰ ਸਾਨੂੰ ਵੀ ਸਮਝਾਉਣਾ ਕਰਦੇ ਨੇ। ਅਲਖ ਅਭੇਬ ਪੁਰਖ ਪਰਤਾਪ, ਆਪ ਜਪਾਏ ਤਾਂ ਨਾਨਕ ਜਪ। ਬਸ ਮਨ ਵਿੱਚ ਸ਼ਲੋਕ ਵੀ ਲੈ ਕੇ ਆ ਜਾਓ, ਤਜੋ ਸਿਆਣਪ ਸੁਰਜਨੋ। ਭਾਈ ਸਿਆਣਪਾਂ ਛੱਡ ਦਿਓ, ਸਿਮਰੋ ਹਰ ਹਰ ਰਾਏ, ਇੱਕ ਮਾਲਕ ਨੂੰ ਸਿਮਰੋ। ਸਿਆਣਪ ਕਿਹੜੀ ਹੁੰਦੀ ਹੈ? ਚਾਰ ਬੰਦੇ ਕਹਿੰਦੇ ਆ ਗਲਤ ਗੱਲ ਹੈ, ਜਿਹੜਾ ਗਲਤ ਬੰਦਾ ਉਹ ਤਾਂ ਕਹਿੰਦਾ ਲੈ, ਉਹ ਉਹਨੂੰ ਗਲਤ ਗੱਲ ਨੂੰ ਠੀਕ ਕਰੀ ਜਾਂਦਾ ਵੀ ਆਹੀ ਠੀਕ ਹੈ। ਕਹਿੰਦੇ ਇਦਾਂ ਜੀ ਸਿਆਣਪਾਂ ਛੱਡ ਦਿਓ, ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰੱਖੋ ਨਾਨਕ, ਦੂਖ ਭਰਮ ਕੋ ਜਾਏ।